ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਸ਼ਹਾਦਤ ਨੂੰ ਸਮਰਪਿਤ ਅੱਜ ਤੋਂ ਅਸੀਂ ਉਹਨਾਂ ਦੇ ਨੌਵੇਂ ਮਹੱਲੇ ਦੇ ਸ਼ਲੋਕ ਅਰਥਾਂ ਸਮੇਤ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਓੰਕਾਰ ਭਾਵ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਉਹ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਪਾਇਆ ਜਾ ਸਕਦਾ ਹੈ। ਸ਼ਲੋਕ ਮਹੱਲਾ ਨੌਵਾਂ ਭਾਵ ਇਹ ਸ਼ਲੋਕ ਨੌਵੇਂ ਮਹੱਲੇ ਭਾਵ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਗੁਣ ਗੋਬਿੰਦ ਭਾਵ ਪਰਮਾਤਮਾ ਦੇ ਗੀਤ, ਜਨਮ ਭਾਵ ਜਨਮ ਅਸੀਂ ਜੰਮਦੇ ਹਾਂ ਜੋ ਉਸ ਜਾਮੇ ਚ ਆਇਆ, ਅਕਾਰਥ ਕੀਨ, ਅਕਾਰਥ ਦਾ ਅਰਥ ਕੀ ਹੈ? ਵਿਅਰਥ, ਤੇ ਕੀਨ ਦਾ ਅਰਥ ਕੀ ਹੈ? ਕੀਨ ਦਾ ਅਰਥ ਕੀ ਹੈ? ਕਿਉਂ। ਵੀ ਜੇ ਅਸੀਂ ਪਰਮਾਤਮਾ ਦੇ ਗੋਬਿੰਦ ਦੇ ਗੁਣ ਨਹੀਂ ਗਾਉਂਦੇ ਤਾਂ ਸਾਡਾ ਜਿਹੜਾ ਜਨਮ ਹੈ ਉਹ ਕੀ ਹੈ? ਵਿਅਰਥ ਚਲਾ ਜਾ ਰਿਹਾ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਮੀਨ ਦਾ ਇੱਥੇ ਅਰਥ ਕੀ ਹੈ? ਮੱਛੀ। ਵੀ ਸਾਨੂੰ ਵੀ ਹੇ ਨਾਨਕ ਜੀ ਆਖਦੇ ਨੇ, ਹੇ ਮਿੱਤਰ, ਤੂੰ ਪਰਮਾਤਮਾ ਦਾ ਭਜਨ ਕਰਿਆ ਕਰ, ਜਿਸ ਤਰ੍ਹਾਂ ਉਹ ਮੀਨ ਭਾਵ ਮੱਛੀ, ਜਹ ਬਿਧ ਜਲ ਕੋ ਮੀਨ, ਜਿਸ ਤਰ੍ਹਾਂ ਉਹ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ, ਇਸੇ ਤਰ੍ਹਾਂ ਤੂੰ ਵੀ ਆਪਣੀ ਬਾਣੀ ਨੂੰ ਸਹਾਰਾ ਬਣਾ। ਅੱਗੇ ਹੈਗਾ ਜੀ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਇਓ ਉਦਾਸ। ਬਿਖਿਅਨ ਦਾ ਅਰਥ ਕੀ ਆ? ਸਮਾਜ ਦੁਨੀਆ ਦੇ ਅਨੇਕਾਂ ਵਿਸ਼ਿਆਂ ਵਿਕਾਰਾਂ ਵਿੱਚ ਫਸਿਆ ਜੋ ਮਨੁੱਖ ਹੈ, ਉਸ ਵਿੱਚ ਇੰਨਾ ਰਚ ਮਿਚ ਗਿਆ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਇਓ ਉਦਾਸ, ਇੱਕ ਛਿਨ ਮਾਤਰ ਵੀ ਉਸ ਤੋਂ ਦੂਰ ਨਹੀਂ ਹੁੰਦਾ ਹੈਗਾ। ਕਹੋ ਨਾਨਕ ਹਰ ਭਜ ਮਨਾ, ਪਰੈ ਨ ਜਮ ਕੀ ਫਾਸ। ਵੀ ਹੇ ਨਾਨਕ ਜੀ ਆਖਦੇ ਨੇ, ਮਿੱਤਰ ਪਿਆਰੇ, ਪਰਮਾਤਮਾ ਦਾ ਭਜਨ ਕਰ, ਤੇਰੇ ਤੇ ਜਮਾਂ ਦੀ ਮਾਰ ਨਹੀਂ ਪੈਂਦੀ।
ਉਹ ਸਾਧਨ ਹੋ ਸਕਦਾ ਹੈ। ਸੁਖ।